ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਹੁਣੇ ਹੁਣੇ ਤੁਹਾਡੇ ਨਾਲ ਇਹ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਜੋ ਕਿ ਆਈਆਂ ਨੇ ਗੁਰਦਾਸਪੁਰ ਤੋਂ। ਤੁਹਾਨੂੰ ਦੱਸ ਦਈਏ ਕਿ ਗੁਰਦਾਸਪੁਰ ਤੋਂ ਇੱਕ ਬਹੁਤ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਸਵੇਰ ਦੀ ਜਿਹੜੀ ਹੈ ਉਹ ਬਰਸਾਤ ਚੱਲਦੀ ਪਈ ਹੈ, ਕਈਆਂ ਥਾਵਾਂ ਤੇ ਗਲਿਆਂ ਦੀਆਂ ਖਬਰਾਂ ਵੀ ਮਿਲੀਆਂ ਤੇ ਪਰ ਤੁਹਾਨੂੰ ਦੱਸ ਦਈਏ ਕਿ ਗੁਰਦਾਸਪੁਰ ਦੇ ਵਿੱਚ ਧਮਾਕਾ ਹੋ ਗਿਆ, ਪੂਰੇ ਮੁਹੱਲੇ ਦੇ ਵਿੱਚ ਸਨਸਨੀ ਫੈਲ ਗਈ। ਧਮਾਕਾ ਕੀ ਹੋਇਆ? ਤੁਹਾਨੂੰ ਦੱਸ ਦਈਏ ਕਿ ਗੁਰਦਾਸਪੁਰ ਦੇ ਵਿੱਚ ਅਸਮਾਨੀ ਬਿਜਲੀ ਜਿਹੜੀ ਏ ਉਹ ਡਿੱਗ ਪੈਂਦੀ ਏ ਤੇ ਪੂਰੇ ਮੁਹੱਲੇ ਦੇ ਵਿੱਚ ਇੱਕ ਧਮਾਕਾ ਹੋ ਜਾਂਦਾ ਆ। ਅਸਮਾਨੀ ਬਿਜਲੀ ਡਿੱਗਣ ਦੇ ਨਾਲ ਇਸ ਘਰ ਦੇ ਵਿੱਚ ਬਹੁਤ ਵੱਡਾ ਨੁਕਸਾਨ ਹੋਇਆ, ਜਿਹਦੇ ਵਿੱਚ ਉਹਨਾਂ ਨੇ ਦੱਸਿਆ ਕਿ ਪੂਰੀ ਦੀ ਪੂਰੀ ਜਿਹੜੀ ਏ ਉਹ ਲਾਈਟਿੰਗ ਵਾਲੀ ਵਾਇਰਿੰਗ ਜਿਹੜੀ ਏ ਉੱਡ ਜਾਂਦੀ ਏ, ਲਾਈਟਾਂ ਉੱਡ ਜਾਂਦੀਆਂ ਨੇ। ਨਾਲ ਦੀ ਨਾਲ ਉਹਨਾਂ ਨੇ ਦੱਸਿਆ ਕਿ ਐਲ ਸੀ ਡੀ ਵੀ ਜਿਹੜੀ ਏ ਉਹ ਪੂਰੀ ਤਰ੍ਹਾਂ ਟੁੱਟ ਕੇ ਥੱਲੇ ਡਿੱਗ ਜਾਂਦੀ ਏ, ਐਲ ਸੀ ਡੀ ਵੀ ਉੱਡ ਜਾਂਦੀ ਏ ਤੇ ਨਾਲ ਦੀ ਨਾਲ ਉਹਨਾਂ ਨੇ ਕਿਹਾ ਕਿ ਇਨਵੇਟਰ ਵੀ ਉੱਡ ਗਿਆ। ਜਦੋਂ ਉਹਨਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਐਲ ਸੀ ਡੀ, ਇਨਵੇਟਰ ਤੇ ਹੋਰ ਵੀ ਬਹੁਤ ਜ਼ਿਆਦਾ ਨੁਕਸਾਨ ਹੋਇਆ, ਪਰ ਜਾਨੀ ਨੁਕਸਾਨ ਦਾ ਬਚਾ ਰਿਹਾ ਆ। ਜਦੋਂ ਘਰ ਵਾਲਿਆਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਮੈਂ ਘਰੇ ਲੇਟਿਆ ਹੋਇਆ ਸੀ ਤੇ ਇੱਕਦਮ ਧਮਾਕਾ ਹੁੰਦਾ ਆ, ਸ਼ੀਸ਼ੇ ਟੁੱਟਦੇ ਨੇ ਤੇ ਨਾਲ ਦੀ ਨਾਲ ਐਲ ਸੀ ਡੀ ਵੀ ਟੁੱਟ ਕੇ ਥੱਲੇ ਡਿੱਗ ਜਾਂਦੀ ਏ। ਐਡਾ ਵੱਡਾ ਧਮਾਕਾ ਹੁੰਦਾ ਆ, ਪੂਰੇ ਮੁਹੱਲੇ ਦੇ ਵਿੱਚ ਧਮਾਕਾ ਹੁੰਦਾ ਆ। ਗੱਲਬਾਤ ਕਰਨ ਤੇ ਪਤਾ ਲੱਗਿਆ ਕਿ ਮੁਹੱਲੇ ਦੇ ਵਿੱਚ ਇੱਕ ਦੋ ਹੋਰ ਵੀ ਘਰ ਨੇ ਜਿਹੜੇ ਇਸ ਅਸਮਾਨੀ ਬਿਜਲੀ ਦੇ ਵੇ ਚਪੇਟ ਦੇ ਵਿੱਚ ਆਉਂਦੇ ਨੇ। ਇੱਕ ਉਹਨਾਂ ਦੇ ਗਵਾਂਢ ਦੇ ਵਿੱਚ ਵੀ ਘਰ ਜਿਹੜਾ ਆ ਉਹ ਅਸਮਾਨੀ ਬਿਜਲੀ ਦੀ ਚਪੇਟ 'ਚ ਆਉਂਦਾ, ਜਿਨ੍ਹਾਂ ਦਾ ਇਨਵੇਟਰ ਤੇ ਹੋਰ ਕਈ ਨੁਕਸਾਨ ਹੁੰਦੇ ਨੇ। ਪਰ ਤੁਹਾਨੂੰ ਦੱਸ ਦਈਏ ਕਿ ਇੱਥੇ ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਪਰ ਮਾਲੀ ਨੁਕਸਾਨ ਤੁਸੀਂ ਤਸਵੀਰਾਂ ਦੇ ਵਿੱਚ ਦੇਖਦੇ ਪਏ ਹੋ ਵੀ ਕਾਫੀ ਜ਼ਿਆਦਾ ਹੋਇਆ ਹੈ, ਜਿਹਦੇ 'ਚ ਇਨਵੇਟਰ, ਐਲ ਸੀ ਡੀ ਤੇ ਵਾਇਰਿੰਗ ਜਿਹੜੀ ਹੈ ਉਹ ਸਾਰੀ ਦੀ ਸਾਰੀ ਪੁੱਟੀ ਜਾਂਦੀ ਹੈ। ਵਾਇਰਿੰਗ ਜਿਹੜੀ ਹੈ ਉਹ ਕਾਫੀ ਹੱਦ ਤੱਕ ਨੁਕਸਾਨ ਹੋਇਆ ਆ। ਤੁਹਾਨੂੰ ਦੱਸ ਦਈਏ ਕਿ ਤਸਵੀਰਾਂ ਤੋਂ ਦੇਖਦਿਆਂ ਇਹ ਪਤਾ ਲੱਗਦਾ ਹੈ ਕਿ ਇਹ ਬਿਜਲੀ ਜਾਂ ਤਾਂ ਬਿਜਲੀ ਦੀਆਂ ਤਾਰਾਂ ਨੂੰ ਪਈ ਹੈ ਜਾਂ ਐਲ ਸੀ ਡੀ ਜਿਹੜੀ ਕਿ ਡਿਸ਼ ਟੀ ਵੀ ਲੱਗਾ ਹੁੰਦਾ ਆ ਉਸ ਨੂੰ ਪਈ ਹੋਵੇਗੀ, ਤਾਂ ਹੀ ਇੰਨਾ ਵੱਡਾ ਨੁਕਸਾਨ ਹੋਇਆ ਹੈ। ਉੱਥੇ ਹੀ ਇਨਵੇਟਰ ਵੀ ਤੁਸੀਂ ਦੇਖਦੇ ਪਏ ਹੋ ਕਿ ਪੂਰੀ ਤਰ੍ਹਾਂ ਜਿਹੜਾ ਆ ਉਹ ਜਿਹੜਾ ਆ ਖਰਾਬ ਹੋ ਚੁੱਕਾ ਆ। ਇਨਵੇਟਰ ਨੂੰ ਵੀ ਜਿਹੜਾ ਆ ਇਸ ਨੇ ਆਹਤ ਕਰ ਦਿੱਤਾ ਆ, ਖਰਾਬ ਕਰ ਦਿੱਤਾ ਆ। ਜ਼ਮੀਨ ਤੱਕ ਦੇਖੋ ਕਿਵੇਂ ਪੁੱਟ ਪਟਾ ਹੋ ਗਿਆ, ਇੰਨੀ ਤੇਜ਼ ਰਫ਼ਤਾਰ ਦੇ ਨਾਲ ਜਿਹੜਾ ਆ ਬਿਜਲੀ ਪੈਂਦੀ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖਦੇ ਪਏ ਹੋ ਵੀ ਘਰ ਦੇ ਵਿੱਚ ਕਿੰਨਾ ਜ਼ਿਆਦਾ ਨੁਕਸਾਨ ਜਿਹੜਾ ਆ ਨਜ਼ਰ ਆ ਰਿਹਾ ਆ। ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਰਹੇ ਆ ਕਿ ਬਹੁਤ ਵੱਡਾ ਨੁਕਸਾਨ, ਜਿਹਦੇ 'ਚ ਇਨਵੇਟਰ, ਬੈਟਰਾ ਤੇ ਹੋਰ ਵੀ ਕਈ ਤਰ੍ਹਾਂ ਦਾ ਜਿਹੜਾ ਆ ਉਹ ਨੁਕਸਾਨ ਹੋਇਆ ਆ। ਐਲ ਸੀ ਡੀ ਤੱਕ ਜਿਹੜੀ ਇਹ ਉੱਡ ਗਈ ਏ। ਇਦਾਂ ਦੀ ਬਿਜਲੀ ਜਿਹੜੀ ਏ ਉਹ ਪਈ ਏ ਕਿ ਪੂਰੇ ਹੀ ਮੁਹੱਲੇ ਦੇ ਵਿੱਚ ਰੌਲਾ ਪੈ ਜਾਂਦਾ ਆ, ਇੱਕ ਤਰ੍ਹਾਂ ਦੀ ਸਨਸਨੀ ਫੈਲ ਜਾਂਦੀ ਹੈ ਕਿ ਧਮਾਕਾ ਕੀ ਹੋਇਆ। ਪਰ ਜਦੋਂ ਪਤਾ ਲੱਗਾ ਕਿ ਇਹ ਧਮਾਕਾ ਜਿਹੜਾ ਆ ਅਸਮਾਨੀ ਬਿਜਲੀ ਪੈਣ ਦੇ ਕਾਰਨ ਹੋਇਆ ਆ। ਤੇ
ਭਾਜੀ, ਕੀ ਨਾਮ ਹੈ ਆਪਣਾ?
ਪੰਨਾ ਲਾਲ ਮੇਰਾ ਨਾਂ ਜੀ, ਪੁਰਾਣਾ ਬਾਜ਼ਾਰ ਬੈਲਾਂ ਵਾਲੀ ਗਲੀ 'ਚ।
ਕੀ ਘਟਨਾ ਵਾਪਰੀ ਹੈ ਜੀ?
ਘਟੀ ਆ ਵੀ ਇਹ ਮੈਂ ਲੰਮੇ ਪਏ ਦਾ ਸੀ ਘਰ, ਮੈਂ ਘਰ ਮੌਜੂਦ ਹੈਗਾ ਸੀਗਾ ਅਤੇ ਇਹ ਬਿਜਲੀ ਦੀ ਜਿਹੜੀ ਆ ਪਈ ਆ ਅਤੇ ਉਹਦੇ ਨਾਲ ਧਮਾਕਾ ਹੋਇਆ ਵਾ। ਧਮਾਕਾ ਹੋਣ ਦੇ ਕਾਰਨ ਫਿਰ ਇਹ ਜਿਹੜਾ ਨਾ ਥੋੜ੍ਹਾ ਨੁਕਸਾਨ ਹੋਇਆ ਬੜਾ।
ਇਹ ਅਸਮਾਨੀ ਬਿਜਲੀ ਪਈ ਹੈ?
ਅਸਮਾਨੀ ਬਿਜਲੀ ਪਈ ਹੈ।
ਤੇ ਕੀ ਕੀ ਨੁਕਸਾਨ ਹੋਇਆ ਜੀ?
ਨੁਕਸਾਨ ਹੋਇਆ, ਐਲ ਸੀ ਡੀ ਟੁੱਟ ਗਈ ਆ, ਇਨਵੇਟਰ ਟੁੱਟ ਗਿਆ, ਸਾਰਾ ਹੀ ਖਰਾਬ ਹੋ ਗਿਆ ਔਰ ਬਿਜਲੀ ਦੀ ਵਾਇਰਿੰਗ ਆ ਜਿਹੜੀ ਸਭ ਜਿਹੜੀ ਆ ਖ ਸਭ ਉੱਡ ਗਈ ਆ, ਉੱਡ ਗਈ, ਸਭ ਹੋ ਗਈ ਆ, ਵਿੱਚੋਂ ਹੀ ਨਿਕਲ ਆਈ ਬਾਹਰ, ਨਸ਼ਟ ਹੋ ਗਈ ਆ।
ਇਹ
ਹਾਂ, ਅਚਾਨਕ ਹੀ ਹੋ ਗਿਆ, ਯਕਦਮ ਹੀ ਹੋ ਗਿਆ ਧਮਾਕਾ ਹੋਇਆ ਜਿਹੜਾ ਅਤੇ ਉਹਦੇ ਨਾਲ ਇਹ ਘਟਨਾ ਜਿਹੜੀ ਆ ਵਾਪਰੀ ਆ।
ਇਹਦੇ ਨਾਲ ਕਿਸੇ ਫੈਮਿਲੀ ਮੈਂਬਰ ਦਾ ਕੋਈ ਨੁਕਸਾਨ ਤਾਂ ਨਹੀਂ ਹੋਇਆ?
ਕੋਈ
ਨਹੀਂ, ਨੁਕਸਾਨ ਨਹੀਂ ਹੋਇਆ ਕੋਈ, ਫ ਫੈਮਿਲੀ ਮੈਂਬਰ ਦਾ ਕੋਈ ਨੁਕਸਾਨ ਨਹੀਂ ਹੋਇਆ, ਉੱਦਾਂ ਵੈਸੇ ਘਰ ਦਾ ਜਿਹੜਾ ਨੁਕਸਾਨ ਹੋਇਆ ਵਾ।
ਘਰ ਦੇ ਲਾਗੇ ਹੋਰ ਵੀ ਕਿਸੇ ਦਾ ਨੁਕਸਾਨ ਹੋਇਆ?
ਹਾਂ, ਗਲੀ 'ਚ ਹੋਇਆ ਵਾ।
ਕੀ ਹੋਇਆ ਉਹਨਾਂ ਨੂੰ?
ਉਹਨਾਂ ਦੀ ਮੇਰਾ ਖਿਆਲ ਐਲ ਸੀ ਡੀ, ਇਨਵੇਟਰ ਵਗੈਰਾ ਹੋਏ ਨੇ ਉਹਨਾਂ ਦੇ।
ਠੀਕ ਹੈ।
ਹਾਂਜੀ।